ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਇਨਸਾਨੀ ਜਾਮੇ ਦੇ ਵਿੱਚ ਜਨਮੇ ਹੋਏ ਚੰਦਰ ਮੋਹਨ ਸਿੰਘ ਜੀ ਦੀ ਸਟੋਰੀ ਤੁਹਾਡੇ ਸਾਹਮਣੇ ਲੈ ਕੇ ਆਏ ਆ, ਯਾਨੀ ਕਿ ਇਹਨੂੰ ਸਟੋਰੀ ਨਾ ਜਾਣਿਓ, ਇਹ ਇਦਾਂ ਲੱਗਦਾ ਜਿਵੇਂ ਕੋਈ ਕੋਈ ਦਸਵੀਂ ਗਿਆਰ੍ਹਵੀਂ ਸਦੀ ਦੀ ਗੱਲ ਦੇ ਗੱਲ ਹੋਵੇ ਜਾਂ ਕੋਈ ਦਸਵੀਂ ਗਿਆਰ੍ਹਵੀਂ ਸਦੀ ਦਾ ਇਨਸਾਨ ਇੱਕੀਵੀਂ ਸਦੀ ਦੇ ਵਿੱਚ ਆ ਗਿਆ ਹੋਵੇ। ਤੇ ਇਹਦੇ ਪਿੱਛੇ ਕੀ ਕੀ ਕਾਰਨ ਆ, ਕਾਹਤੋਂ ਇਹ ਬਾਪੂ ਇਹਨਾਂ ਹਾਲਾਤਾਂ ਦੇ ਵਿੱਚ ਪਹੁੰਚਿਆ? ਇਹਦਾ ਪਰਿਵਾਰ, ਸਾਡਾ ਸਮਾਜ, ਸਾਡੇ ਮੋਢੀ, ਖੁਦ ਅਸੀਂ ਸਾਰੇ ਜ਼ਿੰਮੇਵਾਰ ਹਾਂ ਇਸ ਚੀਜ਼ ਦੇ। ਦੇਖਿਓ ਆਪਾਂ ਕਿੱਥੇ ਖੜੇ ਹਾਂ ਤੇ ਅਗਲੀ ਪੀੜ੍ਹੀ ਸਾਡੀ ਕਿੱਥੇ ਐਗਜ਼ਿਸਟ ਕਰਦੀ ਹੈ ਜੀ। ਬਾਪੂ ਜੀ, ਉਹ ਕਿਵੇਂ ਹੋ? ਆਲਾ ਫੜੋ ਵੇਰਕਾ ਦਾ ਦੁੱਧ ਪੀਓ ਮਹਾਰਾਜ, ਗਰਮੀ 'ਚ ਕਿਵੇਂ ਬੈਠੇ ਹੋ?
ਕੋਕ ਪਿਲਾ ਲੈਣਾ ਤੁਹਾਨੂੰ।
ਕੋਕ ਪੀਣਾ ਤਾਂ ਕੋਕ ਲਿਆ ਭੱਜ ਕੇ ਇੱਕ ਬੋਤਲ ਫੜ ਕੇ ਕਾਕਾ। ਮੈਂ ਬਾਪੂ ਤੂੰ ਦੱਸਿਆ ਨਹੀਂ ਪਹਿਲਾਂ ਖਰੀਦ ਲਿਆ, ਹੁਣ ਚੱਲ ਆ ਵੀ ਪੀ ਲੈ, ਕੋਈ ਨਾ ਕੋਕ ਵੀ ਪੀ ਲਾਂਗੇ ਨਾਲ। ਹੋਰ ਸੁਣਾ ਬਾਪੂ ਕਿਵੇਂ ਆ?
ਨਹੀਂ, ਠੀਕ ਹੈ।
ਹੋਰ ਕੁਝ ਖਾਣਾ ਪੀਣਾ? ਉਹ ਖੀਰ ਵੀ ਲਿਆ ਲਈ ਬਾਪੂ ਨੂੰ ਖੀਰ।
ਉਹ ਇਹ ਅਖੀਰ ਨਹੀਂ, ਜੀਰਾ ਪੈਕਟ,
ਹੈਂ?
ਜੀਰਾ ਪੈਕਟ ਬਿਸਕੁਟ ਦੇ ਦੇ।
ਜੀਰਾ? ਉਹ ਕੀ ਹੁੰਦਾ ਜੀਰਾ?
ਉਹ ਬਿਸਕੁਟ ਜੀਰੇ ਜੀਰੇ ਵਾਲੇ।
ਠੀਕ ਹੈ, ਜੀਰੇ ਵਾਲੇ ਬਿਸਕੁਟ। ਬਾਪੂ ਗਰਮ ਪਾਣੀ ਕਦੋਂ ਪੀ ਜਾਂਦਾ?
ਠੰਡਾ ਲੈ ਕੇ ਆਇਆ।
ਆ ਲਿਆ ਤੂੰ ਪੀ, ਕੋਕ ਲੈਣ ਗਿਆ ਮੁੰਡਾ। ਬਾਪੂ ਇੰਨੀ ਗਰਮੀ ਆ, ਤੂੰ ਭੂਰੀਆਂ ਭਾਰੀਆਂ ਲਈ ਫਿਰਦਾ।
ਨਹੀਂ ਨਹੀਂ, ਕੁਛ ਨਹੀਂ ਹੈ। ਕੰਨ ਪੈ ਰਹੇ ਨੇ ਦਵਾਈਆਂ ਦੇ, ਦਵਾਈਆਂ ਦੇ।
ਹੈਂ? ਦਵਾਈਆਂ ਕਰਕੇ ਬਿਮਾਰ ਲੱਗਦਾ ਬਾਪੂ ਹਨਾ?
ਨਹੀਂ ਨਹੀਂ, ਦਵਾਈਆਂ ਦੇ ਕੰਨ ਪੈ ਰਹੇ ਆ।
ਅੱਛਾ, ਦਵਾਈਆਂ ਦੇ ਕੰਨ ਪੈ ਰਿਹਾ। ਹੋਰ ਬਾਪੂ ਠੀਕ ਆ ਤੂੰ? ਬਾਪੂ ਦਵਾਈ ਦਵਾਈ ਤਾਂ ਨੀ ਲੋੜ ਤੈਨੂੰ?
ਨਹੀਂ ਕੋਈ।
ਠੀਕ ਆ ਸੱਟਾ ਸੀ, ਮੈਂ ਤਾਂ ਠੀਕ ਲੱਗਦਾ। ਲਾ ਕੋਕ ਲੈ ਲੈ ਬਾਪੂ, ਆ ਖੀਰ ਵੀ ਲੈ, ਵੇਰਕਾ ਦੀ ਠੰਡੀ ਖੀਰ ਖਾ ਲਾ ਹੁਣੇ, ਜਮਾ ਨਹੀਂ ਕਰਨੀ ਆਪਾਂ।
ਨਹੀਂ।
ਬਾਪੂ ਕੀ ਨਾਂ ਤੇਰਾ?
ਚੰਦਰ ਚੰਦਰ ਮੋਹਨ।
ਹੈਂ? ਚੰਦਰ ਮੋਹਨ। ਠੀਕ ਹੈ ਬਾਪੂ, ਕਿੱਥੇ ਰਹਿੰਦਾ ਸੀ ਤੂੰ ਬਾਪੂ ਪਹਿਲਾਂ?
ਇਸਰੋ ਨਗਰ।
ਕਿਚਲੂ ਨਗਰ। ਕਿਚਲੂ ਨਗਰ ਇੱਧਰ ਜਿੱਥੇ ਉਹ ਰਾਮ ਸ਼ਰਮਾ ਦੇ ਸਾਹਮਣੇ? ਹਾਂ,
ਰਾਮ ਦਰਬਾਰ ਮੰਦਰ।
ਗਾਹਾਂ ਕੋ ਤੂੰ ਪਿੱਛੇ?
ਰਾਮ ਦਰਬਾਰ ਮੰਦਰ, ਗੁਰਦੁਆਰਾ ਮੰਦਰ ਦੋਨੇ ਆਪਣੇ ਬਣਵਾਏ ਹੋਏ।
ਅੱਛਾ, ਤੇਰੇ ਹੀ ਬਣਵਾਏ ਹੋਏ ਉਹ ਮੰਦਿਰ, ਤਾਂ ਹੀ ਮੈਂ ਮੈਂ ਵੀ ਦੇਖਿਆ ਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਹੜੇ ਬਾਪੂ ਜੀ ਜਿਹਨਾਂ ਨੂੰ ਤੁਸੀਂ ਬੈਠਿਆਂ ਨੂੰ ਹੁਣੇ ਆਪਣੇ ਸਕਰੀਨ ਤੇ ਦੇਖਿਆ, ਤੇ ਇਹਨਾਂ ਦੇ ਹਾਲਾਤਾਂ ਤੋਂ ਅੰਦਾਜ਼ਾ ਤੁਸੀਂ ਲਾ ਸਕਦੇ ਆ ਵੀ ਇਹ ਸਾਡੇ ਅੱਜ ਕੱਲ ਦੇ ਸਮੇਂ ਦੇ ਉਹ ਇਨਸਾਨ ਆ ਜਿਹੜੇ ਵਾਕਿਆ ਹੀ ਅੱਜ ਕੱਲ ਦੀ ਇਸ ਘਟੀਆ ਸੋਚ, ਘਟੀਆ ਸਮਾਜ ਦੀ ਕੁਰੀਤੀਆਂ ਤੇ ਇਸ ਦੁਨੀਆ ਤੋਂ ਦੂਰ ਆ ਤੇ ਰੱਬ ਦਾ ਰੂਪ ਆ ਇਸ ਟਾਈਮ ਇਹ। ਤੇ ਰੱਬ ਰੂਪੀ ਇਹ ਇਦਾਂ ਦੇ ਇਨਸਾਨ ਤੁਸੀਂ ਦੇਖ ਸਕਦੇ ਹੋ ਕਿੱਦਾਂ ਆ ਬੋਰਿਆਂ ਦੇ ਵਿੱਚ ਆਪਣੀ ਵਿਰਾਸਤ ਨੂੰ ਭਰੀ ਹੋਈ ਭਰੀ ਬੈਠੇ ਆ। ਇਹ ਜੋ ਇਹਨਾਂ ਦੇ ਕੋਲ ਹੈਗਾ ਅੱਜ ਇਹੀ ਆ, ਤੇ ਜਿਹੜਾ ਕੁਛ ਇਹਨਾਂ ਦੇ ਪਹਿਨਿਆ ਹੋਇਆ ਇਹੀ ਇਹਨਾਂ ਦੇ ਕੱਪੜੇ ਆ, ਇਹੀ ਇਹਨਾਂ ਦੀ ਜ਼ਿੰਦਗੀ ਆ। ਸਾਡੇ ਸਮਾਜ ਦੇ ਵਿੱਚ ਅੱਜ ਕੱਲ ਇਦਾਂ ਦੀਆਂ ਪਿਕਚਰਾਂ ਦੇਖਣ ਨੂੰ ਕਿਉਂ ਮਿਲਣ ਲੱਗ ਗਈਆਂ? ਕਿਉਂਕਿ ਅਸੀਂ ਇੱਕ ਦੂਜੇ ਦੇ ਲਈ ਨਾ ਤਾਂ ਰਿਸ਼ਤੇ ਵਫਾਦਾਰ ਰਹੇ ਆ, ਨਾ ਸਮਾਜ ਦੀਆਂ ਉਹ ਜਿਹੜੀਆਂ ਇੱਕ ਦੂਜੇ ਦੇ ਪ੍ਰਤੀ ਪਿਆਰ ਹੁੰਦਾ ਸੀਗਾ ਉਹ ਵੀ ਖਤਮ ਹੋ ਗਿਆ। ਤੇ ਸਾਡੇ ਸਮਾਜ ਦੇ ਜਿਹੜੇ ਨੁਮਾਇੰਦੇ ਆ ਜਾਂ ਜਿਹੜੇ ਮੋਢੀ ਆ ਜਾਂ ਜਿਹਨਾਂ ਨੂੰ ਅਸੀਂ ਚੁਣਦੇ ਆ, ਉਹ ਇਸ ਚੀਜ਼ ਦੇ ਲਈ ਪਾਬੰਦ ਰਹੇ ਆ ਵੀ ਉਹ ਘੱਟੋ ਘੱਟ ਇੱਕ ਇਨਸਾਨੀਅਤ ਦੀ ਖਾਤਰ ਆਪਦੀ ਜਿਹੜੀ ਡਿਊਟੀ ਆ ਉਹ ਪੂਰੀ ਕਰਨ। ਉਸ ਕਰਕੇ ਇਦਾਂ ਇਨਸਾਨਾਂ ਨੂੰ ਰੁਲਣਾ ਪੈ ਰਿਹਾ। ਇਹ ਬਾਪੂ ਜੀ ਪਿਛਲੇ ਕਰੀਬ ਡੇਢ ਦੋ ਮਹੀਨਿਆਂ ਤੋਂ ਸਾਨੂੰ ਕਾਲ ਆ ਰਿਹਾ, ਡੀਐਮਸੀ ਹਸਪਤਾਲ ਦੇ ਬਾਹਰ ਪਾਰਕ ਦੇ ਵਿੱਚ ਹੀ ਸੌਂਦੇ ਆ। ਤੇ ਵੀਰ ਦੱਸਦੇ ਆ ਕਈ ਕਾਫੀ ਸਮੇਂ ਤੋਂ ਦੇਖਦੇ, ਲੰਬੇ ਸਮੇਂ ਤੋਂ, ਯਾਨੀ ਕਿ ਸਾਨੂੰ ਡੇਢ ਕੁ ਮਹੀਨੇ ਤੋਂ ਕਾਲ ਆਉਣ ਲੱਗੀਆਂ, ਪਰ ਇੱਥੋਂ ਦੇ ਜਾਣਕਾਰ ਲੋਕ ਦੱਸਦੇ ਆ ਵੀ ਅੱਠ ਦਸ ਸਾਲਾਂ ਤੋਂ ਇਸੇ ਏਰੀਏ ਦੇ ਵਿੱਚ ਹੀ ਰਹਿੰਦੇ ਆ। ਇਹ ਆਪਣਾ ਨਾਮ ਇੰਦਰ ਮੋਹਨ ਸਿੰਘ ਦੱਸਦੇ ਆ ਜੀ, ਤੇ ਬਾਪ ਦਾ ਨਾਮ ਆਪਣੇ ਇਹ ਦੱਸਦੇ ਆ। ਬਾਪੂ ਜੀ ਕੀ ਨਾਮ ਪਿਤਾ ਜੀ ਦਾ ਨਾਮ?
ਮੈਨੂੰ ਨਹੀਂ ਪਤਾ, ਜਾਓ।
ਰੁਲੀਆ ਚੰਦ।
ਚਲੋ ਠੀਕ ਹੈ।
ਤੇ ਇਹ ਆਪਣੇ ਬਾਪ ਦਾ ਨਾਮ ਰੁਲੀਆ ਚੰਦ ਦੱਸਦੇ ਆ, ਤੇ ਇਹ ਕਿਚਲੂ ਨਗਰ ਦੇ ਵਿੱਚ ਰਿਹਾਇਸ਼ ਦੱਸਦੇ ਆ ਆਪਦੀ। ਕਿਸੇ ਟਾਈਮ ਇਹ ਦੱਸਦੇ ਆ ਵੀ ਆਪਣਾ ਕੋਈ ਇਹਨਾਂ ਦਾ ਮੋਗਲਲ ਦਾ ਯਾਨੀ ਕਿ ਕੰਮ ਸੀਗਾ, ਆਇਲ ਦਾ ਕੋਈ ਕੰਮ ਸੀਗਾ ਇਹਨਾਂ ਦਾ, ਆਇਲ ਦੇ ਡਿਪੂ ਸੀ ਜਾਂ ਕਿੱਦਾਂ ਸੀ। ਪਰ ਅੱਜ ਪਰਿਵਾਰ ਦੇ ਬਾਰੇ ਕੁਝ ਨਹੀਂ ਪਤਾ ਇਹਨਾਂ ਦੇ ਬਾਰੇ ਚ ਵੀ ਕੌਣ ਆ, ਕਿੱਥੇ ਰਹਿੰਦੇ ਸੀਗੇ। ਇਹ ਸਮਾਜ ਦੀ ਸਾਡੇ ਦੀ ਉਹ ਨਿੱਘਰਦੀ ਹੋਈ ਸੋਚ ਦੀ ਇੱਕ ਜਿਉਂਦੀ ਜਾਗਦੀ ਤਸਵੀਰ ਬੈਠੇ ਆ। ਇਸ ਟਾਈਮ ਗਰਮੀਆਂ ਦਾ ਜੂਨ ਆ, ਜੂਨ ਦਾ ਮਹੀਨਾ ਚੱਲਦਾ, ਤੇ ਜੂਨ ਦੇ ਮਹੀਨੇ ਦੇ ਵਿੱਚ ਬਾਪੂ ਜੀ ਦੇ ਉੱਤੇ ਲੋਈ ਲਈ ਹੋਈ ਆ, ਜੈਕਟ ਪਾਈ ਹੋਈ ਆ, ਇੱਕ ਸਵੈਟਰ ਪਾਇਆ ਹੋਇਆ, ਥੱਲੇ ਦੀ ਹੋਰ ਪਤਾ ਨਹੀਂ ਕਿੰਨੇ ਕੱਪੜੇ ਪਾਏ ਹੋਣਗੇ। ਤੇ ਜਟਾਵਾਂ ਜਿਹੜੀਆਂ ਵਿੱਚ ਲਕੋਈਆਂ ਹੋਈਆਂ ਕੱਪੜਿਆਂ ਦੇ, ਉਹ ਕਿੱਡੀਆਂ ਕਿੱਡੀਆਂ ਲੰਬੀਆਂ ਹੋ ਚੁੱਕੀਆਂ, ਉਹ ਵੀ ਤੁਸੀਂ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ। ਬਾਪੂ ਜੀ ਦੇ ਹੱਥਾਂ ਪੈਰਾਂ ਦੇ ਨਹੁੰ ਕਿੱਡੇ ਕਿੱਡੇ ਵੱਧ ਕੇ ਹੋ ਚੁੱਕੇ ਆ ਇਹ ਲੰਬੇ, ਤੇ ਇਹ ਤੋਂ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਤੇ ਬਾਪੂ ਜੀ ਦੇ ਝੋਲਿਆਂ ਦੇ ਵਿੱਚ ਭਰਿਆ ਹੋਇਆ ਕੂੜਾ ਕਬਾੜਾ, ਇਹ ਤੋਂ ਵੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਕਿਸ ਤਰ੍ਹਾਂ ਦੀ ਜ਼ਿੰਦਗੀ ਜਿਉ ਰਹੇ ਆ। ਕੀ ਸਾਡੇ ਸਮਾਜ ਦੇ ਵਿੱਚ, ਸਾਡੇ ਪੰਜ ਦਰਿਆਵਾਂ ਦੀ ਧਰਤੀ ਪੰਜਾਬ ਦੇ ਵਿੱਚ ਅੱਜ ਇਹਨਾਂ ਹਾਲਾਤਾਂ ਦੇ ਵਿੱਚ ਇਨਸਾਨਾਂ ਨੂੰ ਜਿਉਣਾ ਪਊਗਾ? ਕਿ ਅੱਜ ਸਾਨੂੰ ਇਹ ਇੱਦਾਂ ਦੀਆਂ ਪਿਕਚਰਾਂ ਦੇਖਣੀਆਂ ਪੈਣਗੀਆਂ ਸਾਡੇ ਉਸ ਪੰਜਾਬ ਦੇ ਵਿੱਚ ਜਿਹੜਾ ਕਿ ਪੂਰੇ ਦੇਸ਼ ਨੂੰ ਅੰਨਦਾਤਾ, ਦੇਸ਼ ਦਾ ਅੰਨਦਾਤਾ ਕਿਹਾ ਜਾਂਦਾ ਵਾ। ਤੇ ਇਹ ਬਾਪੂ ਜੀ ਦੇ ਕੀ ਰਹੱਸ ਆ ਪਿੱਛੇ, ਇਹਨਾਂ ਦੀ ਕੀ ਸਟੋਰੀ ਰਹੀ ਆ, ਇਹਨਾਂ ਦਾ ਪਰਿਵਾਰ ਕਿੱਥੇ ਆ, ਇਹ ਸਾਰੀਆਂ ਚੀਜ਼ਾਂ ਜਾਣਨ ਦੇ ਲਈ ਅਸੀਂ ਆਪਦੀ ਟੀਮ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਤਾਂ ਜੋ ਆਪਾਂ ਬਾਪੂ ਜੀ ਦੇ ਜਿਹੜੀ ਜ਼ਿੰਦਗੀ ਆ ਉਹਨੂੰ ਸਵਾਰ ਸਕੀਏ ਤੇ ਇਹਨਾਂ ਦੀ ਸਿਹਤਯਾਬੀ ਦੇ ਵਾਸਤੇ ਕੁਝ ਕਦਮ ਚੁੱਕ ਸਕੀਏ, ਕਿਉਂਕਿ ਇਦਾਂ ਦੇ ਹਾਲਾਤਾਂ ਦੇ ਵਿੱਚ ਰਹਿਣਾ ਕੋਈ ਮੇਰੇ ਸਾਡੇ ਟੀਮ ਦੇ ਹਿਸਾਬ ਨਾਲ ਤਾਂ ਕੋਈ ਇਹ ਸਮਾਜ ਦੇ ਵਾਸਤੇ ਬਹੁਤ ਵਧੀਆ ਗੱਲ ਨਹੀਂ। ਤੁਹਾਨੂੰ ਜਿਵੇਂ ਦੱਸਿਆ, ਡੀਐਮਸੀ ਹਸਪੀਟਲ ਲੁਧਿਆਣੇ ਦਾ ਸਾਡੇ ਦਾ ਹੱਬ ਕਿਹਾ ਜਾਂਦਾ ਜੀ, ਤੇ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਰੀਜ਼ ਐਡਮਿਟ ਆ। ਤੇ ਜਿੱਥੇ ਬਾਪੂ ਜੀ ਪਏ ਆ ਜਿਹੜੀ ਪਾਰਕ ਦੇ ਵਿੱਚ, ਉੱਥੇ ਹਰੇਕ ਸਾਡੇ ਸ਼ਹਿਰ ਦਾ ਚੰਗਾ ਨੁਮਾਇੰਦਾ, ਚੰਗੇ ਅਫਸਰ, ਸਾਰੇ ਤਰ੍ਹਾਂ ਦੇ ਬੰਦੇ ਇੱਥੋਂ ਦੀ ਗੁਜ਼ਰਦੇ ਆ, ਦੇਖਦੇ ਆ, ਨਿਕਲਦੇ ਆ। ਤੇ ਪਰ ਇੱਥੇ ਵੀ ਜੇ ਕੋਈ ਇਦਾਂ ਦੇ ਇੰਤਜ਼ਾਮ ਨਹੀਂ ਕੀਤੇ ਜਾ ਸਕਦੇ ਇਦਾਂ ਦੇ ਇਨਸਾਨਾਂ ਨੂੰ ਸਾਂਭਣ ਦੇ ਲਈ, ਤੇ ਜਿਹੜੇ ਇਦਾਂ ਦੇ ਹਾਲਾਤਾਂ 'ਚ ਪਹੁੰਚ ਚੁੱਕੇ ਆ, ਤਾਂ ਸਾਡੇ ਸਮਾਜ ਵਾਸਤੇ ਤੇ ਸਾਡੇ ਪੰਜਾਬ ਵਾਸਤੇ ਬਹੁਤ ਸ਼ਰਮ ਦੀ ਗੱਲ ਆ ਜੀ। ਚੰਦਰ ਮੋਹਨ ਸਿੰਘ ਕਿਸ ਹਾਲਾਤ ਦੇ ਵਿੱਚ ਜ਼ਿੰਦਗੀ ਜਿਉ ਰਹੇ ਆ। ਕੋਈ ਕਿਸੇ ਨੂੰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇੱਕ ਰੋਟੀ ਖਵਾ ਦੇਣੀ ਜਾਂ ਦਸ ਰੁਪਏ ਦੇ ਦੇਣੇ ਤੇ ਜਾਂ ਕੋਈ ਇਦਾਂ ਦੀ ਮਦਦ ਦੇ ਦੇਣੀ ਵੀ ਉਹਦੀ ਜਿਹੜੀ ਉਹਦੇ ਕਿਸੇ ਕੰਮ ਦੀ ਨਾ ਹੋਵੇ, ਉਹ ਕੋਈ ਮਦਦ ਨਹੀਂ ਹੈਗੀ। ਅਸਲ ਮਦਦ ਕੀ ਆ ਇਨਸਾਨ ਦੀ, ਉਹ ਕਰਨੀ ਚਾਹੀਦੀ ਆਪਾਂ ਨੂੰ। ਆਪਣੀਆਂ ਸਮਾਜ ਸੇਵੀ ਸੰਸਥਾਵਾਂ ਨੂੰ ਇਦਾਂ ਦੇ ਸਿਸਟਮ ਦੇ ਵਿੱਚ ਅੱਗੇ ਆਉਣਾ ਚਾਹੀਦਾ ਤਾਂ ਜੋ ਆਪਾਂ ਚੰਗਾ ਸਮਾਜ ਸਿਰਜ ਸਕੀਏ। ਇਸ ਬਾਪੂ ਨੂੰ ਦੇਖ ਕੇ ਛੋਟੇ ਛੋਟੇ ਬੱਚੇ ਜੋ ਆਪਣੀ ਮਾਂ ਦੀ ਗੋਦੀ 'ਚ ਬੈਠੇ ਜਾਂ ਪਿਓ ਦੀ ਉਂਗਲੀ ਨੂੰ ਫੜ ਕੇ ਤੁਰੇ ਜਾਂਦੇ, ਪੁੱਛਦੇ ਹੋਣਗੇ ਵੀ ਡੈਡੀ ਆਹ ਕੌਣ ਆ, ਇਹ ਕੀ ਆ, ਤਾਂ ਉਹ ਬਾਪ ਤੇ ਉਹ ਮਾਂ ਕੀ ਜਵਾਬ ਦਿੰਦੀ ਹੋਊਗੀ? ਤੇ ਇਹ ਸਵਾਲਾਂ ਦੇ ਜਵਾਬ ਜਦ ਤੱਕ ਸਾਨੂੰ ਨਹੀਂ ਮਿਲਦੇ ਤਾਂ ਅਸੀਂ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਕੀ ਜਵਾਬ ਦੇਵਾਂਗੇ ਜੀ? ਕੀ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਇੱਦਾਂ ਦੀਆਂ ਤਸਵੀਰਾਂ ਦੇ ਕੇ ਜਾ ਰਹੇ ਹਾਂ ਜੀ? ਕੀ ਅਸੀਂ ਆਪਣੀ ਜਿਹੜੀ ਨਵੀਂ ਜਨਰੇਸ਼ਨ ਆ ਉਹਨੂੰ ਅਸੀਂ ਇਹਨਾਂ ਚੀਜ਼ਾਂ ਦਾ ਗਿਫਟ ਦੇ ਕੇ ਜਾ ਰਹੇ ਹਾਂ? ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੇ ਹਾਲਾਤਾਂ ਦੇ ਵਿੱਚ ਇਨਸਾਨ ਹੋਰ ਵੀ ਬਹੁਤ ਤਾਦਾਦ ਦੇ ਵਿੱਚ ਮਿਲਣਗੇ, ਲੱਖਾਂ ਦੀ ਗਿਣਤੀ ਦੇ ਵਿੱਚ ਮਿਲਣਗੇ, ਕਿਉਂਕਿ ਜਿਹੜਾ ਹਾਲਾਤ ਸਾਡੇ ਹੁਣ ਚੱਲ ਰਹੇ ਆ, ਪਾਣੀ ਵੀ ਸਾਡਾ ਪੀਣ ਯੋਗ ਨਹੀਂ ਰਿਹਾ, ਹਵਾ ਵੀ ਸਾਡੀ ਸਾਹ ਦੇ ਯੋਗ ਨਹੀਂ ਰਹੀ, ਖਾਣਾ ਪੀਣਾ ਸਾਡਾ ਕੈਮੀਕਲਾਂ ਨਾਲ ਭਰ ਚੁੱਕਿਆ ਵਾ। ਹਰ ਇੱਕ ਇਨਸਾਨ ਅੱਜ ਦੇ ਸਮੇਂ ਦੇ ਵਿੱਚ ਜੰਮਣ ਤੋਂ ਬਾਅਦ ਚ ਦਵਾਈ ਖਾ ਰਿਹਾ, ਹਰ ਇੱਕ ਬੰਦਾ ਮੈਡੀਸਨ ਤੇ ਚੱਲ ਰਿਹਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਜਾਣਗੇ। ਤੇ ਇਹ ਬਾਪੂ ਜੀ ਦੇ ਹਾਲਾਤਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕੀ ਹਾਲਾਤ ਅੱਗੇ ਆਉਣ ਵਾਲੇ ਆ। ਤੇ ਇਹ ਬਾਪੂ ਜੀ ਦੇ ਹਾਲਾਤਾਂ ਨੂੰ ਜੇ ਕੋਈ ਸੁਧਾਰਨ ਵਾਸਤੇ ਅੱਗੇ ਆ ਜਾਵੇ, ਜਾਂ ਇਦਾਂ ਦੇ ਇਨਸਾਨਾਂ ਨੂੰ ਜਿਹੜੇ ਤੁਹਾਡੇ ਏਰੀਏ, ਤੁਹਾਡੇ ਪਿੰਡਾਂ ਦੇ ਵਿੱਚ, ਤੁਹਾਡੇ ਗਲੀਆਂ ਮੁਹੱਲਿਆਂ ਦੇ ਵਿੱਚ ਘੁੰਮਦੇ ਹੋਣਗੇ, ਜੇ ਤੁਸੀਂ ਉਹਨਾਂ ਦੀ ਮਦਦ ਕਰੋਗੇ ਤਾਂ ਸ਼ਾਇਦ ਆਪਾਂ ਆਉਣ ਵਾਲੇ ਸਮਾਜ ਨੂੰ ਵੀ ਠੀਕ ਕਰ ਸਕਦੇ ਹਾਂ, ਕਿਉਂਕਿ ਆਪਾਂ ਨੂੰ ਇਸ ਚੀਜ਼ ਦਾ ਅੰਦਾਜ਼ਾ ਹੋ ਸਕਦਾ ਵੀ ਇਹ ਕਿਉਂ ਤੇ ਕਿਵੇਂ ਹੋਈਆਂ ਇਹ ਚੀਜ਼ਾਂ। ਤੇ ਅੱਜ ਸਾਡੀ ਵਾਹਿਗੁਰੂ ਨੇ ਡਿਊਟੀ ਲਾਈ ਹੈ ਸੱਚੇ ਪਾਤਸ਼ਾਹ ਨੇ, ਸਾਡੀ ਟੀਮ ਇੱਥੇ ਆਈ ਹੋਈ ਆ ਬਾਪੂ ਜੀ ਨੂੰ ਲੈਣ ਦੇ ਲਈ, ਤੇ ਅਸੀਂ ਇਹਨਾਂ ਨੂੰ ਆਪਣੇ ਨਾਲ ਇਲਾਜ ਦੇ ਲਈ ਲੈ ਕੇ ਜਾ ਰਹੇ ਹਾਂ। ਵਾਹਿਗੁਰੂ ਅਕਾਲ ਪੁਰਖ ਕਿਰਪਾ ਕਰਨ, ਬਾਪੂ ਜੀ ਠੀਕ ਹੋ ਕੇ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜਿਉ ਸਕਣ। ਤੇ ਤੁਸੀਂ ਵੀ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਅਰਦਾਸ ਕਰਿਓ ਵੀ ਇਹ ਬਾਪੂ ਜੀ ਆਪਣੀ ਚੰਗੀ ਜ਼ਿੰਦਗੀ ਜਿਉ ਸਕਣ ਜੀ, ਸਿਹਤਯਾਬੀ ਭਰੀ। ਤੇ ਜੇ ਕਿਸੇ ਵੀਰ ਜਾਂ ਭੈਣ ਨੂੰ ਇਹਨਾਂ ਬਾਰੇ ਕੋਈ ਜਾਣਕਾਰੀ ਆ, ਇਹ ਬਾਪੂ ਜੀ ਆਪਣਾ ਨਾਮ ਜਿਵੇਂ ਤੁਹਾਨੂੰ ਦੱਸਿਆ ਚੰਦਰ ਮੋਹਨ ਸਿੰਘ ਮੜੀਆ ਦੱਸਦੇ ਨੇ ਜਗਰਾਉਂ ਵਾਲੇ। ਤੇ ਜੇ ਕੋਈ ਜਾਣਦਾ ਜਾਂ ਪਹਿਚਾਣਦਾ ਬਾਪੂ ਜੀ ਨੂੰ ਤਾਂ ਸਾਡੇ ਨੰਬਰ ਸਤਾਨਵੇਂ ਅੱਠ ਸੌ ਤਿੰਨ ਟ੍ਰਿਪਲ ਜ਼ੀਰੋ ਇਕਹੱਤਰ, ਬਿਆਸੀ ਅੱਠ ਸੌ ਅੜਤਾਲੀ ਤੇ ਟ੍ਰਿਪਲ ਜ਼ੀਰੋ ਇਕਹੱਤਰ, ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਜਾਂ ਜਾਣਕਾਰੀ ਕੋਈ ਇਹਨਾਂ ਬਾਰੇ ਦੇਣੀ ਚਾਹੁੰਦੇ ਹੋ ਤਾਂ ਦੇ ਵੀ ਸਕਦੇ ਹੋ ਜੀ। ਇੰਨੀਆਂ ਕੀ ਸਾਡੀਆਂ ਬੇਨਤੀਆਂ ਤੇ ਜਾਣਕਾਰੀਆਂ ਜੀ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੱਖਦੇ ਹੋ?
ਠੀਕ ਹੈ ਬਾਪੂ, ਰੱਖ ਲਈ ਥੱਲੇ।
ਨਹੀਂ, ਜ਼ਰੂਰਤ ਨਹੀਂ,
ਚੱਲ ਠੀਕ ਹੈ ਬਾਪੂ, ਜਿਵੇਂ ਤੂੰ ਕਹੇ ਬਾਪੂ ਮੇਰਿਆ ਉਵੇਂ ਕਰਾਂਗੇ। ਵਾਹਿਗੁਰੂ ਜੀ ਕਾ ਪਾਤਸ਼ਾਹ, ਸੇਵਾ ਕਰਾਂਗੇ ਬਾਪੂ।
ਜ਼ਰੂਰਤ ਨਹੀਂ ਮੈਨੂੰ ਸੇਵਾ ਦੀ।
ਬਹੁਤ ਮਾਜੇ ਬਾਪੂ, ਬਹੁਤ ਮਾਜੇ। ਮੈਂ ਤੇਰਾ ਪੁੱਤ ਬਾਪੂ, ਮੈਂ ਚਕਾ ਦੇਣਾ ਨਾਲ।
ਮੈਂ ਕਹਿੰਦਾ ਨਹੀਂ ਜ਼ਰੂਰਤ ਨਹੀਂ,
ਇਹ ਬਿੱਲਾ ਬਾਪੂ, ਉਹ ਪੂਰਾ ਵਾ।
ਰੱਖ ਦਿਓ।
ਮੈਂ ਉੱਥੇ ਰਖਾਉਣ ਲੱਗਿਆ ਤਾਂ ਚਕਾ ਕੇ
ਮੈਂ ਕਹਿੰਦਾ ਨਹੀਂ ਰਹਿਣ ਦੇ, ਮੈਂ ਕਹਿੰਦਾ ਰਹਿਣ ਦੇ, ਇੱਧਰ ਫੜਾ ਦਿਓ।
ਬਾਪੂ। ਹੁਣ ਗਲਤ ਨਾ ਪਾ ਸਾਰਾ ਕੁਝ, ਫਿਰ ਫਿਰ ਲਾ ਦੇਣਾ ਬਾਪੂ।
ਅਜਾ ਪਾਲਾ ਗੱਲ ਚਾਹੀਏ ਨਹੀਂ ਲਾਣਾ ਇਹ।
ਅੱਛਾ ਦਿਓ ਬਾਪੂ, ਅੱਛਾ ਸਾਰਾ ਚੱਕ ਕੇ ਸਾਰਾ ਕੁਝ ਪਾ ਦੇ, ਸਾਰਾ ਕੁਝ ਪਾ ਦੇ, ਸਾਰਾ ਕੁਝ ਪਾ ਲਾ, ਪਾ ਲਾ, ਪੈ ਜਾਣਾ ਲਫਾਫੇ ਤੇ, ਵੱਡਾ ਲਫਾਫਾ ਹੈ, ਮੈਂ ਫੜ ਲੈਣਾ।
ਪਾਲਾ ਲੈ ਕੋਈ ਨਹੀਂ। ਮਾੜਾ ਯਾਰ ਹੱਲਾ ਹੀ ਖਰਾਬ ਕਰਕੇ।
ਇਹ ਰਮਾਲਾ ਸਾਹਿਬ ਸੀ ਬਾਪੂ, ਇਹ ਕਿੱਥੋਂ ਮਿਲਿਆ ਸੀ ਬਾਪੂ?
ਆਹੋ,
ਹੈ ਬਾਪੂ, ਹੈ ਬਾਪੂ ਕਿੱਥੋਂ ਮਿਲਿਆ ਸੀ?
ਪਤਾ ਨੀ ਕਿੱਥੋਂ ਮਿਲਿਆ।
ਅੱਛਾ ਲੱਗ ਗਿਆ, ਪਾ ਲਾ। ਆ ਗੰਦਾ ਵਾ ਕੱਛਾ, ਆ ਪਾ ਲਾ। ਫੜ ਬਾਪੂ, ਫੜ ਫੜ, ਪਾ ਲਾ ਆਪੇ, ਪਾ ਲਾ ਆਪੇ ਬਾਬਾ।
ਸਤਨਾਮ ਵਾਹਿਗੁਰੂ, ਸਤਨਾਮ
ਇਹ ਗੁਰੂ ਸਤਿ
ਵਾਹਿਗੁਰੂ, ਸਤਨਾਮ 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 ਵਾਹਿਗੁਰੂ, ਸਤਨਾਮ।
ਬਾਬਾ, ਹੱਥ ਚੱਕ ਮੂੰਹ ਤੋਂ, ਹੱਥ ਥੱਲੇ ਕਰ, ਹੱਥ ਤਾਂ ਥੱਲੇ ਕਰ। ਅਸੀਂ ਜੀ ਡੀਐਮਸੀ ਪਾਰਕ ਦੇ ਵਿੱਚ ਬੋਲ ਰਹੇ ਹਾਂ। ਆ ਦੇਖੋ, ਡੀਐਮਸੀ ਹਸਪੀਟਲ ਦੇ ਅੱਗੇ ਪਾਰਕ ਆ। ਪਾਰਕ ਦੇ ਨਾਲ ਆ ਇੱਕ ਬਾਬਾ ਜੀ ਆ। ਦੇਖੋ, ਘੱਟੋ ਘੱਟ ਇਹਨਾਂ ਨੂੰ ਸਾਲ ਇੱਥੇ ਹੋ ਗਿਆ ਵਾ, ਸਾਲ ਤੋਂ ਵੀ ਜ਼ਿਆਦਾ ਹੋ ਗਿਆ। ਇੰਗਲਿਸ਼। ਬਾਬਾ ਜੀ, ਤੁਹਾਡਾ ਨਾਮ ਕੀ ਹੈ? ਹੈ ਨਾਮ ਪਤਾ ਨਹੀਂ ਹੈਗਾ। ਬਿਸਕੁਟ ਖਾ ਕੇ ਦੇਖੋ, ਚਾਹ ਪੀ ਰਹੇ ਆ। ਦੇਖੋ, ਇਹ ਤੁਸੀਂ ਦੇਖੋ, ਇਹਨਾਂ ਨੂੰ ਪਾਰਕ ਵਿੱਚ ਬੈਠੇ ਆ। ਤੁਹਾਡਾ ਕੋਈ ਪੇਸ਼ੈਂਟ ਹੈ ਇੱਥੇ, ਮਰੀਜ਼ ਕੋਈ? ਕਿੱਥੇ ਦੇ ਰਹਿਣ ਵਾਲੇ ਹੋ ਬਾਬਾ ਜੀ? ਇੰਗਲਿਸ਼ ਅਖਬਾਰ ਪੜ੍ਹਦੇ ਹੋ? ਅਖਬਾਰ ਤਾਂ ਇੰਗਲਿਸ਼ ਵਾਲਾ ਪੜ੍ਹਦੇ ਹੋ ਨਾ?
ਚੱਲ ਆ ਤੁਰ ਫਿਰ ਬਾਬਾ, ਆ ਜਾ। ਹੈਂ, ਆ ਜਾ, ਉੱਠ।
ਮੈਂ ਕਿਹਾ ਨਹੀਂ, ਮੈਨੂੰ ਆ ਆ ਜਾਂਦੀ ਨੇ ਕੱਪੜੇ, ਆ ਜਾਂਦੇ ਆ।
ਕੱਪੜੇ ਹੈਗੇ ਮੇਰੇ ਕੋਲ, ਦਿੰਨਾ ਮੈਂ ਤੈਨੂੰ।
ਮੈਂ ਕਿਹਾ ਜਾ ਰਹੇ ਹਾਂ ਅੰਦਰ।